ਹੁਣ ਕਿੱਧਰ ਗਈਆਂ ਵੇ ਨਵਾਬ ਤੇਰੀਆਂ ਦਾਦਕੀਆਂ, ਬਾਰਾਂ ਤਾਲਕੀਆਂ, ਖਾਧੀਆਂ ਸੀ ਗਾਜਰਾਂ ਜਾਂ ਟੱਪ ਗਈਆਂ ਬਾਰਡਰਾਂ, ਤਾਂ ਮੋਦੀ ਨੇ ਰੱਖ ਲਈਆਂ ਵੇ। ਅਬ ਤੇਰੀਆਂ ਨਾਨਕੀਆਂ ਬਾਰਾਂ ਤਾਲਕੀਆਂ, ਅਸੀਂ ਹਾਜ਼ਰ ਖੜੀਆਂ ਵੇ। ਨਵਾਬ ਤੇਰੀਆਂ ਨਾਨਕੀਆਂ ਫੁੱਲਾਂ ਪਾਲਕੀਆਂ।
ਅਸੀਂ ਹਾਜ਼ਰ ਖੜੀਆਂ ਵੇ ਨਵਾਬ ਤੇਰੀਆਂ ਦਾਦਕੀਆਂ।
ਦੇਸੀ ਲੱਡੂ ਜੰਮੇ ਸੀ।
ਬੋਲਿਆ ਕਿਹੜਾ ਜਾਂਦਾ, ਮਾੜਾ ਜਿਹਾ ਕਰਦਾ।
ਨਵਾਬ ਤੇਰੀਆਂ ਨਾਨਕੀਆਂ
ਬਾਰਾਂ ਤਾਲਕੀਆਂ।
ਸ ਜੰਮੇ ਸੀ ਸੀ ਰਿਸ, ਉਹ ਤਾਂ ਖੇਡਾਂ ਪਾਵਾਂ ਬਣ ਗਈਆਂ ਵੇ। ਤੇਰੀਆਂ ਨਾਨਕੀਆਂ ਬਾਰਾਂ ਤਾਲਕੀਆਂ ਤੇ ਗਈਆਂ ਵੇ। ਤੇਰੀਆਂ ਨਾਨਕੀਆਂ ਅਸੀਂ ਹਾਜ਼ਰ ਖੜੀਆਂ ਵੇ। ਨਵਾਬ ਤੇਰੀਆਂ ਨਾਨਕੀਆਂ ਫੁੱਲਾਂ ਪਾਲਕੀਆਂ।
ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਨਾ, ਆਪਣੇ ਜਿਹੜਾ ਹੈਗਾ ਘਰਾਂ ਦੇ ਵਿੱਚ ਹਨਾ, ਸ਼ਰੀਕੇ ਦੇ ਵਿੱਚ ਦੋਹਤਾ ਹੋਇਆ ਸੀਗਾ ਸਾਡੇ ਸੁਲਤਾਨੀ ਕੇ ਪਰਿਵਾਰ ਦੇ ਵਿੱਚ। ਤੇ ਪਹਿਲਾਂ ਆਪਾਂ ਇਹਨਾਂ ਦੇ ਨਿੰਮ ਜਦੋਂ ਬਣਾਇਆ ਬੰਨ੍ਹਿਆ ਸੀਗਾ ਹਨਾ, ਉਦੋਂ ਵੀ ਆਪਾਂ ਨੇ ਉਹ ਬਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਅੱਜ ਮੁੰਡਾ ਸਵਾ ਦੋ ਮਹੀਨਿਆਂ ਦਾ ਹੋ ਗਿਆ ਤੇ ਨਵਾਬ ਸਿੰਘ ਮਰਾਹੜ, ਉਹਦੀ ਅੱਜ ਆਈ ਹੈ ਜੀ ਪੰਜੀਰੀ। ਤੇ ਪੰਜੀਰੀ ਤੇ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਪਈਆਂ ਨੇ। ਮੈਂ ਹੁਣੇ ਘਰ ਆਈ ਸੀਗੀ ਬੁਟੀਕ ਤੋਂ। ਟਾਈਮ ਜਿਹੜਾ ਹੈਗਾ ਤਿੰਨ ਵੱਜ ਗਏ ਸੀਗੇ ਜੀ। ਕਾਫੀ ਟਾਈਮ ਦੇ ਜਿਹੜੇ ਹੈਗੇ ਦਾਦਕਾ ਪਰਿਵਾਰ ਆਇਆ ਹੋਇਆ ਸੀਗਾ। ਤੇ ਮੈਨੂੰ ਦੀਦੀ ਉਰਿਆਂ ਨੇ ਕੱਲ੍ਹ ਕਿਹਾ ਵੀ ਸੀਗਾ ਕਿ ਤੂੰ ਨਾ ਜਾਈਂ ਬੁਟੀਕ। ਪਹਿਲਾਂ ਕਾਫੀ ਛੁੱਟੀਆਂ ਹੋ ਗਈਆਂ ਸੀਗੀਆਂ ਜੀ ਆਪਣੀਆਂ ਤੀਆਂ ਕਰਕੇ ਹਨਾ। ਮੈਨੂੰ ਇਹ ਸੀਗਾ ਕਲਾਸ ਲਾਉਣੀ ਸੀਗੀ ਸਟੂਡੈਂਟਾਂ ਦੀ ਸਿਲਾਈ ਦੀ, ਤੇ ਮੈਂ ਕਿਹਾ ਚਲੋ ਮੈਂ ਦੁਪਹਿਰ ਤੱਕ ਆ ਜਾਊਂਗੀ, ਫਿਰ ਵੀ ਤਿੰਨ ਵੱਜ ਗਏ। ਹੁਣ ਆਪਾਂ ਆਏ ਸੀਗੇ ਤੇ ਬਲੌਗ ਸ਼ੁਰੂ ਕੀਤਾ। ਤੇ ਸਵੇਰ ਦੀਆਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਹੁਣ ਤਾਂ ਬਸ ਜਿਵੇਂ ਸਾਰੇ ਜਾਣੇ ਰੋਟੀ ਖਾ ਰਹੇ ਤੇ ਹਨਾ, ਫਿਰ ਜਾਣ ਦੀਆਂ ਤਿਆਰੀਆਂ ਦੇ ਵਿੱਚ ਨੇ। ਨਾਲੇ ਜਿਹੜਾ ਹੈਗਾ ਇੱਧਰ ਕੱਪੜਾ ਲੀੜਾ ਦਿਖਾ ਰਹੇ ਸੀਗੇ ਵੀ ਕੀ ਕੀ ਪੰਜੀਰੀ ਦੇ ਵਿੱਚ ਸਾਡੇ ਮਾਲਵੇ ਚ ਆਉਂਦਾ ਆ। ਇੱਧਰ ਦੇਖੋ, ਜਿਵੇਂ ਨਵਾਬ ਦਾ ਹਨਾ ਕੈਂਠਾ, ਰਮਨ ਵਾਸਤੇ ਸੈੱਟ ਤੇ ਉਹਦੇ ਵਾਸਤੇ ਮੁੰਡੇ ਵਾਸਤੇ ਪੈਰਾਂ ਦੇ ਸਗਲੇ ਤੇ ਹੱਥਾਂ ਦੇ ਸਗਲੇ ਹਨਾ। ਦੋ ਤੜਾਗੀਆਂ ਲੈ ਕੇ ਆਈਆਂ ਸੀਗੀਆਂ ਉਹਨਾਂ ਦੀਆਂ ਭੂਆਂ ਜੀਆਂ, ਤੇ ਇੱਕ ਉਹਨਾਂ ਦੇ ਉਹਦੀ ਬੇਟੀ ਹੈ ਵੱਡੀ ਹਨਾ, ਨਵਾਬ ਦੀ ਭੈਣ, ਉਹਦੇ ਵਾਸਤੇ ਵਾਲੀਆਂ ਤੇ ਇੱਕ ਨਵਾਬ ਵਾਸਤੇ ਜੋੜੀ ਸੀਗੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਜਿਹੜਾ ਹੈਗਾ ਗਹਿਣੇ ਆਏ ਸੀਗੇ ਹਨਾ। ਤੇ ਜਿਵੇਂ ਆਪਾਂ ਪੰਜੀਰੀ 'ਚ ਕਹਿ ਦਈਏ, ਬਾਕੀ ਕੱਪੜਾ ਲੀੜਾ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ ਦੋਨੇ ਪਾਸਿਓਂ ਹਨਾ। ਤੇ ਪਾਇਆ ਹੋਇਆ ਸੀਗਾ, ਜਿਵੇਂ ਸਾਰੇ ਸ਼ਰੀਕੇ ਕਬੀਲੇ ਨੂੰ ਦਿਖਾਇਆ ਜਾਂਦਾ ਹੈ ਨਾ, ਸਾਰੇ ਰਿਸ਼ਤੇਦਾਰਾਂ ਨੂੰ, ਇਹ ਨਵਾਬ ਨੂੰ ਫੜਾ ਰਹੇ ਨੇ ਉੱਧਰ। ਉਹ ਵੀ ਵਿਚਾਰਾ ਅਕਲਕਾਨ ਹੋਇਆ ਪਿਆ ਸੀਗਾ, ਗਰਮੀ ਵੀ ਹੈਗੀ ਸੀਗੀ। ਤੇ ਹੁਣ ਅਸੀਂ ਇੱਥੇ ਰੋਟੀ ਖਾਣ ਲੱਗੇ ਸੀਗੇ ਤੇ ਉਸ ਤੋਂ ਬਾਅਦ ਥੋੜ੍ਹੇ ਬਹੁਤੇ ਗੀਤ ਗਾਵਾਂਗੇ ਆਪਾਂ ਹਨਾ। ਤੇ ਇੰਜੋਏ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਇੰਜੋਏ ਕੀਤਾ। ਸਾਰੇ ਜਾਣੇ ਰੋਟੀ ਖਾ ਰਹੇ ਤੇ ਕਿ ਇੱਥੇ ਜਿਹੜੇ ਆਏ ਹੋਏ ਸੀਗੇ ਰਿਸ਼ਤੇਦਾਰ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਨਾਨਾ ਵੰਡੇ ਬੋਰੀਆਂ ਦੀ ਨਾਨੀ ਸਗਨ ਮਨਾਵੇ। ਨਾਨਾ ਵੰਡੇ ਬੋਰੀਆਂ ਦੀ ਨਾਨੀ ਸਗਨ ਮਨਾਵੇ।
ਹਾਰੇ ਦੁੱਧ ਕੜੇਂਦੀ ਏ ਨੀ ਉੱਤੇ ਆਈ ਐ ਮਲਾਈ, ਦਾਦੀ ਭੈਣ ਜੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ। ਦਾਦੀ ਭੈਣ ਜੀ ਰਾਣੀ ਏ ਨੀ ਸਾਡੀ ਵਧਾਈ। ਦੁੱਧ ਕੜੇਂਦੀ ਏ ਨੀ ਉੱਤੇ ਆਈ ਐ ਮਲਿਆਈ, ਹਾਰੇ ਦੁੱਧ ਕ ਏ ਨੀ ਉੱਤੇ ਆਈ ਐ ਮਲਿਆਈ। ਭੂਆ ਜੀ ਰਾਣੀ ਏ ਨੀ ਸਾਡੀ ਮਨ ਵਧਾਈ, ਭੂਆ ਜੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ। ਬਾਰਾਂ ਤਾਲੀਏ ਨੀ ਸਾਡੀ ਮੰਨ ਲੈ ਵਧਾਈ, ਬਾਰਾਂ ਤਾਲੀਏ ਨੀ ਸਾਡੀ ਮੰਨ ਲੈ ਵਧਾਈ।
ਲਓ ਜੀ, ਨਾਨਕੇ ਦਾਦਕਿਆਂ ਦਾ ਬਹੁਤ ਸੋਹਣਾ ਜਿਹੜਾ ਹੈਗਾ ਮੁਕਾਬਲਾ ਸੀਗਾ ਹਨਾ। ਬਹੁਤ ਵਧੀਆ ਜਿਹੜੇ ਹੈਗੇ ਹਾਸੀਆਂ ਖੇਡੀਆਂ ਕੀਤੀਆਂ ਹਨਾ, ਇੱਕ ਦੂਜੇ ਨੂੰ ਸਿੱਠਣੀਆਂ ਗਾਈਆਂ, ਦੋਹੇ ਲਾਏ। ਖਾਧੇ ਸੀ ਮਾਂ ਜੰਮੇ ਸੀ ਕਾਂ, ਖਾਧੇ ਸੀ ਮਾਂ ਜੰਮੇ ਸੀ ਕਾਂ, ਉਹ ਤਾਂ ਬਨੇਰੋ ਬਨੇਰੀ ਵੇ। ਨਵਾਬ ਤੇਰੀਆਂ ਦਾਦਕੀਆਂ ਬਾਰਾਂ ਤਾਲਕੀਆਂ। ਖਾਧੀ ਸੀ ਗਾਜਰ ਟੱਪ ਗਈਆਂ ਬਾਰਡਰ, ਖਾਧੀ ਸੀ ਗਾਜਰ ਟੱਪ ਗਈਆਂ ਬਾਰਡਰ, ਉਹ ਤਾਂ ਟਰੰਪ ਨੇ ਚੱਕ ਲਈਆਂ ਵੇ। ਨਵਾਬ ਤੇਰੀਆਂ ਦਾਦਕੀਆਂ ਦੱਸ ਹੁਣ ਕਿੱਧਰ ਗਈਆਂ ਵੇ। ਨਵਾਬ ਤੇਰੀਆਂ ਦਾਦਕੀਆਂ। ਖਾਧੀਆਂ ਸੀ ਰੋਟੀਆਂ ਜੰਮੀਆਂ ਸੀ ਝੋਟੀਆਂ, ਖਾਧੀਆਂ ਸੀ ਰੋਟੀਆਂ ਜੰਮੀਆਂ ਸੀ ਝੋਟੀਆਂ, ਇਹ ਖਾ ਖਾ ਕੇ ਹੋਈਆਂ ਮੋਟੀਆਂ, ਹੁਣ ਤੁਰਨੋਂ ਵੀ ਰਹੀਆਂ ਵੇ। ਨਵਾਬ ਤੇਰੀਆਂ ਦਾਦਕੀਆਂ ਬਾਰਾਂ ਤਾਲਕੀਆਂ ਦੱਸ ਹੁਣ ਕਿੱਧਰ ਗਈਆਂ ਵੇ। ਨਵਾਬ ਤੇਰੀਆਂ ਦਾਦਕੀਆਂ ਅਸੀਂ ਹਾਜ਼ਰ ਖੜੀਆਂ ਵੇ। ਨਵਾਬ ਤੇਰੀਆਂ ਨਾਨਕੀਆਂ ਫੁੱਲਾਂ ਪਾਲਕੀਆਂ। ਲਓ ਜੀ, ਹੁਣ ਸਿੱਠਣੀਆਂ ਤਾਂ ਬਹੁਤ ਦੇਤੀਆਂ ਦਾਦਕਿਆਂ ਨੂੰ ਹਨਾ। ਹੁਣ ਥੋੜ੍ਹੇ ਜਿਹੇ ਆਪਾਂ ਜਿਹੜੇ ਹੈਗੇ ਪਿਆਰ ਦੇ ਗੀਤ ਗਾਉਣੇ ਆ ਹਨਾ ਉਹਨਾਂ ਵਾਸਤੇ, ਤੇ ਆਜੋ ਫਿਰ ਸੁਣੋ।
ਭੈਣੋ ਦੋਵੇਂ ਚੰਗੀ ਨੀਚੀ, ਸੋਨੂੰ ਅਸੀਂ ਰੱਖੀਏ
ਜਿਵੇਂ ਦੰਦਾਂ ਵਿਚਾਲੇ ਨੀ ਅੰਤੋਂ ਪਿਆਰੀਓ ਜੀਵ।
ਪਹਿਲਾਂ ਮੁਕਾਬਲਾ ਬਾਅਦ
ਦੇ ਨੀ ਅੰਤੋਂ ਪਿਆਰੀਏ ਦੁੱਖ।
ਆਉਂਦੀ ਜਾਂਦੀ ਬੋਝਲਾ ਮੈਂ ਮੁੰਡੇ ਨੈਣਾਂ ਦੇ ਨਿਆਂ ਤੋਂ ਪਿਆਰੀ ਓ ਨਾਲ।
ਚਲੋ ਭਾਈ ਹੁਣ।
ਅੱਜ ਦਾ ਫੇਰ ਮੈਂ ਮਸਾਂ ਲਿਆ ਭੈਣੋ ਸੁੱਖ ਸੁਰਿੰਦੇ ਦੇ ਨਾਲ, ਹੋਰ ਬਦਾਮਾਂ ਕੀ ਕਹਾਂ ਮੈਂ
ਤੂੰ ਲੌਂਗ ਮੈਂ ਲੈ ਕੇ ਭੈਣੇ ਦੋਨੋਂ ਚੰਗੀ ਸੀ ਤਿੰਨ ਤਿੰਨ।
ਨੀਆਂ ਤੋਂ ਪਿਆਰੀਓ ਚਾ।
ਬਾਗਾਂ ਦੇ ਖਰੋਟ ਮੇਰਾ ਮਨ ਮੰਗਦਾ ਨੀ, ਬਾਗਾਂ ਦੇ ਖਰੋਟ।
ਵੀਰ ਜੀ ਸੁੱਕ ਕੇ ਪਿੰਜਰਾ ਹੋ ਗਿਆ, ਭੈਣ ਜੀ
ਬਣ ਗਈ ਤੋਪ, ਮੇਰਾ ਮਨ ਮੰਗਦਾ ਨੀ, ਬਾਗਾਂ ਦੇ
ਖਰੋਟ ਮੇਰਾ ਮਨ
ਮੰਗਦਾ ਨੀ
ਬਾਗਾਂ ਦੇ
ਖਰੋਟ।
ਵੀਰ ਬਾਬਾ ਤੇਰਾ ਸਰਦਾਰ ਸੁਣੀਦਾ ਭਾਰੀ ਬੇਲੀ ਬਾਬਾ ਤੇਰਾ ਸਰਦਾਰ ਸੁਣੀਦਾ ਭਾਰੀ। ਹੱਥ ਸੋਨੇ ਦਾ ਗੜਵਾ ਨਿਉ ਤਰਾਵੇ ਭਾਰੀ ਵੇ ਹੱਥ ਸੋਨੇ ਦਾ ਗੜਵਾ ਨਿਉ ਤਰਾਵੇ ਭਾਰੀ।
ਵੇ ਹੱਥ ਸੋਨੇ ਦਾ ਗੜਬਾ ਨਿਉ ਤਰਾਵੇ ਪਾਰੀ ਵੇ ਹੱਥ।